ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਜਿਹੜਾ ਹੈ ਉਹ ਨੌ, ਦਸ ਅਤੇ ਗਿਆਰਾਂ ਤਰੀਕ ਨੂੰ ਕਿਵੇਂ ਦਾ ਰਹਿ ਸਕਦਾ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਦੀ ਐਂਟਰੀ ਹੋ ਚੁੱਕੀ ਹੈ ਤੇ ਪੂਰਬੀ ਹਵਾਵਾਂ ਜਿਹੜੀਆਂ ਹੁੰਦੀਆਂ ਨੇ ਇਸ ਦੇ ਕਾਰਨ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਜਿਹੜੀਆਂ ਉਹ ਵੱਧਦੀਆਂ ਹੁੰਦੀਆਂ ਦਿਖਾਈ ਦਿੰਦੀਆਂ ਨੇ ਤੇ ਪ੍ਰੀ ਮੌਨਸੂਨ ਗਤੀਵਿਧੀਆਂ ਦੇ ਕਾਰਨ ਪੰਜਾਬ ਦੇ ਵਿੱਚ ਗਰਜ ਚਮਕ, ਕਾਲੀ ਘਟਾਵਾਂ, ਹਨੇਰੀ ਅਤੇ ਧੂੜ ਭਰੀਆਂ ਹਵਾਵਾਂ ਅਕਸਰ ਹੀ ਚੱਲਦੀ ਦਿਖਾਈ ਦਿੰਦੀਆਂ ਨੇ ਜਦੋਂ ਕਣਕ ਦੀ ਵਾਢੀ ਦਾ ਸਮਾਂ ਸ਼ੁਰੂ ਹੁੰਦਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦਾ ਬਹੁਤ ਹੱਦ ਤੱਕ ਨਿਰਭਰਤਾ ਰਹਿੰਦੀ ਹੈ ਕਿ ਜਿਹੜੀ ਹਵਾਵਾਂ ਚੱਲਣਗੀਆਂ ਇਹਨਾਂ ਦਾ ਕੀ ਅਸਰ ਹੋਵੇਗਾ ਪੰਜਾਬ ਦੇ ਉੱਪਰ, ਕੀ ਹਾਲਾਤ ਬਣਨਗੇ। ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗ ਰਹੀ ਹੈ, ਤਾਪਮਾਨ ਤੀਹ ਡਿਗਰੀ ਤੋਂ ਪਲੱਸ ਚੱਲ ਰਹੇ ਨੇ ਤੇ ਪੰਜਾਬ ਦੇ ਬਹੁਤੇ ਹਿੱਸੇ ਜਿਹੜਾ ਐਵਰੇਜ ਤਾਪਮਾਨ ਹੈ ਉਹ ਪੈਂਤੀ ਤੋਂ ਲੈ ਕੇ ਅਠੱਤੀ ਉਨਤਾਲੀ ਡਿਗਰੀ ਤੱਕ ਪਹੁੰਚ ਗਿਆ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ। ਚੈਨਲ ਤੇ ਨਵੇਂ ਹੋ, YouTube Wale Farmer ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋ ਤਾਂ ਕਿ ਅਜਿਹੀਆਂ ਮੌਸਮ ਦੀਆਂ ਜਾਣਕਾਰੀਆਂ ਜਿਹੜੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਗੱਲ ਕਰਾਂਗੇ ਜੀ ਨੌ ਅਤੇ ਦਸ ਗਿਆਰਾਂ ਤਰੀਕ ਦੇ ਹਾਲਾਤਾਂ ਦੀ। ਤਾਂ ਫਿਲਹਾਲ ਜਿਹੜੇ ਨੌ ਦਸ ਤਰੀਕ ਨੂੰ ਪੱਛਮੀ ਹਵਾਵਾਂ ਦੀ ਐਂਟਰੀ ਹੋ ਰਹੀ ਹੈ, ਬੰਗਾਲ ਦੀ ਖਾੜੀ ਤੋਂ, ਬਿਹਾਰ ਤੋਂ ਹੁੰਦੀਆਂ ਹੋਈਆਂ ਹਵਾਵਾਂ ਜਿਹੜੀਆਂ ਨੇ ਉਹ ਆਉਣਗੀਆਂ, ਜਿਸ ਦੇ ਨਾਲ ਨਮੀ ਦੀ ਮਾਤਰਾ ਪੰਜਾਬ ਦੇ ਵਿੱਚ ਵੱਧਦੀ ਹੋਈ ਦਿਖਾਈ ਦੇਵੇਗੀ। ਤੁਸੀਂ ਫਿਲਹਾਲ ਮਹਿਸੂਸ ਕਰ ਰਹੇ ਹੋਣਗੇ ਕਿ ਥੋੜ੍ਹੀ ਬਹੁਤੀ ਹੁੰਮਸ ਅਤੇ ਮੁੜਕੇ ਵਾਲੀ ਗਰਮੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਇਸ ਮੁੜਕੇ ਵਾਲੀ ਗਰਮੀ ਦਾ ਮੇਨ ਰੀਜ਼ਨ ਰਹਿੰਦਾ ਹੈ ਪੂਰਬ ਦੀ ਹਵਾ, ਕਿਉਂਕਿ ਪੂਰਬੀ ਹਵਾ ਦੇ ਵਿੱਚ ਨਮੀ ਹੁੰਦੀ ਹੈ। ਇਹ ਬੰਗਾਲ ਦੀ ਖਾੜੀ ਤੋਂ ਗਰਮ ਅਤੇ ਨਮੀ ਵਾਲੀ ਹਵਾਵਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਦੇ ਕਾਰਨ ਇਹ ਸਾਨੂੰ ਜਿਹੜਾ ਸਿਨੈਰੀਓ ਬਣਦਾ ਹੈ ਗਰਮ ਹਵਾਵਾਂ ਅਤੇ ਨਮੀ ਵਾਲੀ ਹਵਾਵਾਂ ਦਾ, ਇਹ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ ਅਪ੍ਰੈਲ ਮਹੀਨੇ ਤੋਂ ਲੈ ਕੇ ਮਈ ਜੂਨ ਦੇ ਮਹੀਨੇ ਤੱਕ ਵਿਚਕਾਰ। ਇਹ ਜਿਹੜੀ ਗਤੀਵਿਧੀ ਹੈ ਇਸ ਦੇ ਕਾਰਨ ਅਚਾਨਕ ਜਦੋਂ ਚਾਲੀ ਡਿਗਰੀ ਤੋਂ ਪਾਰ ਤਾਪਮਾਨ ਹੁੰਦਾ ਹੈ ਤੇ ਉਦੋਂ ਵਿੱਚ ਜਦੋਂ ਹਵਾਵਾਂ ਨਮੀ ਵਾਲੀਆਂ ਪੰਜਾਬ ਵਿੱਚ ਐਂਟਰ ਕਰਦੀਆਂ ਨੇ ਤਾਂ ਅਚਾਨਕ ਗਰਜ ਚਮਕ ਦੇ ਹਾਲਾਤ, ਕਾਲੀ ਬੋਲੀ ਹਨੇਰੀ, ਧੂੜ ਵਾਲੀਆਂ ਹਵਾਵਾਂ, ਘੱਟ ਦਬਾਅ ਵਾਲਾ ਖੇਤਰ ਜਦੋਂ ਬਣਦਾ ਹੈ ਤਾਂ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ, ਜੋ ਕਿ ਸਾਨੂੰ ਨੌ ਅਤੇ ਦਸ ਤਰੀਕ ਨੂੰ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਨੌ ਤਰੀਕ ਨੂੰ ਜ਼ਿਆਦਾ ਚਾਂਸ ਨੇ ਕਿ ਪੰਜਾਬ ਦੇ ਵਿੱਚ ਅਜਿਹੀ ਕਾਲੀ ਘਟਾ, ਤੇਜ਼ ਹਨੇਰੀ, ਗੜੇਮਾਰੀ ਵੀ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜਦੋਂ ਅਚਾਨਕ ਹਵਾ ਗਰਮੀ ਦੇ ਮਾਹੌਲ ਵਿੱਚ ਐਂਟਰ ਹੁੰਦੀ ਹੈ ਨਮੀ ਵਾਲੀ ਤਾਂ ਉਹ ਕਿਤੇ ਨਾ ਕਿਤੇ ਗੜੇਮਾਰੀ ਵੀ ਕਰ ਜਾਂਦੀ ਹੈ। ਤਾਂ ਫਿਲਹਾਲ ਜਿਹੜੇ ਚਾਂਸ ਨੇ ਇਹ ਬਹੁਤ ਘੱਟ ਨੇ, ਜਿਸ ਤਰੀਕੇ ਨਾਲ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਪੰਜ ਤੋਂ ਦਸ ਪਰਸੈਂਟ ਚਾਂਸ ਨੇ ਤੇ ਜਿਹੜੀ ਗੜੇਮਾਰੀ ਦੀ ਕਈ ਗੱਲ ਕਹੀਏ ਤਾਂ ਇੱਕ ਤੋਂ ਦੋ ਪਰਸੈਂਟ ਨੇ, ਉਹ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਜਿਸ ਹਿਸਾਬ ਨਾਲ ਹਜੇ ਹਾਲਾਤ ਬਣੇ ਹੋਏ ਨੇ। ਗੱਲ ਕੀਤੀ ਜਾਵੇ ਤਾਂ ਤਾਪਮਾਨ ਦੇ ਵਿੱਚ ਵੀ ਤੁਹਾਨੂੰ ਥੋੜ੍ਹੀ ਜਿਹੀ ਉਲਟ ਫੇਰ ਹੁੰਦੀ ਦਿਖਾਈ ਦੇ ਸਕਦੀ ਹੈ, ਕਿਉਂਕਿ ਜਿਹੜੀ ਇਹ ਸਮਾਂ ਹੈ ਇਹਦੇ ਵਿੱਚ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਜਿਹੜੀ ਗਤੀਵਿਧੀ ਹੋ ਰਹੀਆਂ ਨੇ ਹਵਾਵਾਂ ਦੀਆਂ, ਇਹਨਾਂ ਦੇ ਕਾਰਨ ਪੰਜਾਬ ਦੇ ਵਿੱਚ ਹਵਾ ਦਾ ਰੁੱਖ ਉਹ ਪੱਛਮੀ ਖਤਮ ਹੋ ਚੁੱਕਿਆ ਲਗਭਗ, ਪੱਛਮ ਦੀ ਹਵਾ ਹੁਣ ਲਗਭਗ ਖਤਮ ਹੋ ਚੁੱਕੀ ਹੈ। ਆਉਂਦੇ ਦੋ ਤੋਂ ਤਿੰਨ ਦਿਨ ਲਗਾਤਾਰ ਪੂਰਬ ਦੀ ਹਵਾ ਹੀ ਚੱਲਦੀ ਰਹੇਗੀ, ਜਿਸ ਦੇ ਨਾਲ ਸਵੇਰ ਤੋਂ ਹੀ ਸਾਨੂੰ ਗਰਮੀ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਅਜਿਹੇ ਦੇ ਵਿਚਕਾਰ ਜਿਹੜੀਆਂ ਫਸਲਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਉਹਨਾਂ ਲਈ ਤਾਂ ਥੋੜ੍ਹੀ ਬਹੁਤੀ ਚਿੰਤਾ ਦੀ ਗੱਲ ਜ਼ਰੂਰ ਦੇਖਣ ਨੂੰ ਮਿਲੇਗੀ, ਕਿਉਂਕਿ ਫਸਲਾਂ ਦਾ ਨੁਕਸਾਨ ਸਾਨੂੰ ਅਕਸਰ ਹੀ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲਦਾ ਹੈ। ਗਿਆਰਾਂ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਗਿਆਰਾਂ ਤਰੀਕ ਨੂੰ ਮੌਸਮ ਫਿਲਹਾਲ ਥੋੜ੍ਹਾ ਸੁਧਰਦਾ ਹੋਇਆ ਦਿਖਾਈ ਦੇਵੇਗਾ, ਪੱਛਮ ਦੀ ਹਵਾ ਦੀ ਵਾਪਸੀ ਵੀ ਹੋ ਸਕਦੀ ਹੈ। ਅਜਿਹੇ ਦੇ ਵਿਚਕਾਰ ਥੋੜ੍ਹੀ ਬਹੁਤੀ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਉਂਦੀ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਪੰਜਾਬ ਦਾ ਤਾਪਮਾਨ ਇੱਕ ਅੱਧਾ ਡਿਗਰੀ ਸਵੇਰ ਦੇ ਸਮੇਂ ਘਟ ਸਕਦਾ ਹੈ, ਪਰ ਓਵਰਆਲ ਜਿਹੜੇ ਤਾਪਮਾਨ ਨੇ ਉਹ ਸੈਂਤੀ, ਅਠੱਤੀ, ਉਨਤਾਲੀ ਡਿਗਰੀ ਤੱਕ ਹੀ ਬਣੇ ਰਹਿਣਗੇ। ਭਾਰੀ ਕੋਈ ਵੱਡੀ ਅਪਡੇਟ ਜਿਵੇਂ ਹੀ ਕੋਈ ਨਵੀਂ ਪ੍ਰਾਪਤ ਹੁੰਦੀ ਹੈ ਮੌਸਮ ਦੀ, ਤਾਂ ਉਹ ਵੀ ਤੁਹਾਡੇ ਤੱਕ ਸਾਂਝੀ ਕਰ ਦੇਵਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਗਲੀਆਂ ਜਾਣਕਾਰੀਆਂ ਲੈ ਕੇ ਤੁਹਾਨੂੰ ਜਲਦ ਮਿਲਦੇ ਹਾਂ, ਕਿਉਂਕਿ ਜੋ ਵੀ ਜਾਣਕਾਰੀ ਹੁੰਦੀ ਹੈ ਉਹ ਤੁਹਾਡੇ ਤੱਕ ਅਸੀਂ ਸਮੇਂ ਸਿਰ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਬੈਲ ਆਈਕਨ ਹੈ, ਤੁਸੀਂ ਅਗਰ ਪ੍ਰੈਸ ਕੀਤਾ ਹੋਵੇਗਾ, ਤੁਹਾਨੂੰ ਜਾਣਕਾਰੀ ਹੈ ਸਮੇਂ ਸਿਰ ਨੋਟੀਫਿਕੇਸ਼ਨ ਦੇ ਰਾਹੀਂ ਪ੍ਰਾਪਤ ਹੋ ਜਾਵੇਗੀ। ਬਾਕੀ ਤੁਹਾਡਾ ਕੋਈ ਸੁਝਾਅ ਹੈ, ਕਿਸੇ ਤਰੀਕੇ ਦੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਕਮੈਂਟ 'ਚ ਬੇਝਿਜਕ ਹੋ ਕੇ ਦੱਸ ਦਿਓ, ਤਾਂ ਕਿ ਤੁਹਾਡੇ ਸੁਝਾਅ ਅਤੇ ਤੁਹਾਡੀਆਂ ਕੋਈ ਵੀ ਡਿਮਾਂਡ ਹੋਵੇ ਸਾਡੇ ਤੱਕ ਪਹੁੰਚਦੀ ਹੋ ਸਕੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ। ਧੰਨਵਾਦ ਜੀ।